ਦੋਸਤੋ, ਇਸ ਪਿੰਡ ਵਿੱਚ ਆਪਾਂ ਹੁਣ ਘਰ ਘਰ ਜਾ ਕੇ ਡਬਲ ਬੈੱਡ ਦੇ ਕੰਬਲ ਵੰਡ ਕੇ ਆਵਾਂਗੇ। ਆਹ ਸਾਹਮਣੇ ਦੇਖਦੇ ਤੁਸੀਂ ਡਬਲ ਬੈੱਡ ਦੇ ਕੰਬਲ ਨੇ।
ਉਹਨਾਂ ਵਿਚਾਰਿਆਂ ਪੁਰਾਣਾ ਉੱਥੇ ਹੀ ਭੇਜਣਾ ਨਾ, ਜਿੱਥੋਂ ਕਿਸੇ ਨੇ ਤਿਲ ਫੁੱਲ ਲਿਆ ਕੇ ਦਿੱਤਾ, ਵੀ ਕਿਤੇ ਰਾਹ 'ਚ ਨਹੀਂ ਖਾ ਗਏ। ਠੀਕ ਨਹੀਂ ਗੱਲ? ਉਹਨਾਂ ਬਿੱਲ ਰੱਖੇ ਵਿਚਾਰਿਆਂ ਕੋਲ। ਉਹ ਇਹਨਾਂ ਨੂੰ ਤੇ ਗਾਲੜੀ ਲੈ ਗਏ। ਮੈਂ ਇੱਥੇ ਡਿੱਗਣ ਡਿਆ, ਉਹ ਡਰਾਈਵਰ ਦੇ ਨਾਲ ਕੋਈ ਬਾਬਾ ਬਹਿ ਗਿਆ ਤੇ ਮੈਂ ਇੱਥੇ ਡਿੱਗਦਾ ਰਿਹਾ। ਭਾਈ ਨੂੰ ਮੈਂ ਫੋਨ ਕੀਤਾ ਵੀ ਟਰੈਕਟਰ ਵਾਲੀ ਕਹਿੰਦਾ ਮੈਂ ਲੈ ਆਉਣਾ।
वाहिगुरु जी का खालसा, वाहिगुरु जी की फतेह। जैसे हम जान रहे हैं कि पंजाब के अंदर बाढ़ के चलते हुए सभी सिकलीगर समाज ने आगे चढ़ बढ़ के सेवा करी है के अंदर, गुजरात और महाराष्ट्र के अंदर।
ਪਿੰਡ 'ਚ ਹੋਰ ਕਿੰਨੇ ਕੁ ਘਰ ਡਿੱਗੇ ਜੀ?
ਘਰ ਡਿੱਗੇ, 15 ਕੁ ਡਿੱਗੇ ਜੀ।
15 ਕੁ ਡਿੱਗੇ ਆ।
ਹਾਂਜੀ, ਹਾਂਜੀ।
ਕਾਫੀ ਦੀ ਮੈਂ ਵੀਡੀਓ ਬਣਾ ਲਈ ਆ।
ਹਾਂਜੀ ਜੀ, ਕੋਈ ਤਰੇੜਾਂ ਵੀ ਆਈਆਂ ਏ।
ਹਾਂਜੀ।
ਤੇ ਕਈਆਂ ਦੇ ਨੀਹਾਂ ਨਵੀਆਂ ਟੁੱਟ ਭੱਜ ਵੀ ਹੈਗੀ ਜੀ।
ਠੀਕ ਆ ਜੀ, ਠੀਕ ਆ। ਚਲੋ ਆਪਾਂ ਬੜਾ ਹੋਇਆ ਨੁਕਸਾਨ।
ਸਾਡੇ ਪਿੰਡ ਦਾ ਨੁਕਸਾਨ ਵੀ ਬੜਾ ਹੋਇਆ। ਬਹੁਤ ਜ਼ਿਆਦਾ ਨੁਕਸਾਨ ਹੋਇਆ।
ਠੀਕ ਆ ਜੀ। ਬਾਬਾ ਜੀ ਦਾ ਦੇਖ ਲਓ ਜੀ ਮਕਾਨ। ਚਲੋ ਆ ਜਾਓ ਸਰਪੰਚ ਸਾਹਿਬ। ਇਹ ਘਰ ਇਹ ਵੀ ਦੇਖ ਲੈਂਦੇ ਆਪਾਂ। ਇਹ ਘਰ ਵੀ ਦੇਖਦੇ ਆ ਤੇ ਮੂਹਰੇ ਪਾਣੀ ਵੀ ਦੇਖਦੇ ਆ।
ਹਾਂਜੀ। ਲਓ ਜੀ ਮਾਤਾ ਜੀ, ਲਓ ਜੀ।
ਲੈ ਵੀ ਦੇਖੀਂ ਕਰਾਂ ਮੁੰਡਿਆ, ਬੱਲੀਆਂ ਲੱਗੀਆਂ ਨੇ ਇੱਥੇ ਬਈ।
ਆਹ ਸਾਹਮਣੇ ਦੇਖ ਲਓ ਵੀ ਕੰਧਾਂ ਉੱਤੇ ਕਿੱਡੀਆਂ ਕਿੱਡੀਆਂ ਤਰੇੜਾਂ ਆਈਆਂ ਹੋਈਆਂ ਨੇ। ਆਹ ਥੱਲੇ ਦੇਖ ਲਓ ਕਿੱਡੀਆਂ ਵੱਡੀਆਂ ਤਰੇੜਾਂ ਥੱਲੇ ਵੀ ਨੇ, ਜਿਹੜੇ ਥੱਲੇ ਨੂੰ ਧੱਸ ਗਿਆ ਇਹ। ਇਹ ਤਾਂ ਵਿਚਾਰਾ ਅੰਦਰ ਵੀ ਵੜਨਾ ਔਖਾ ਲੋਕਾਂ ਨੂੰ ਤਾਂ।
ਸਰਪੰਚ ਸਾਹਿਬ, ਇਹਦਾ ਘਰ ਦਾ ਕੀ ਬਣੂ ਹੁਣ?
ਇਹ ਘਰ ਸਾਰਾ ਖਰਾਬ ਹੋ ਗਿਆ ਤੇ ਹੁਣ
ਘਰ ਤਾਂ ਖਰਾਬ ਹੋ ਗਿਆ। ਹੋਰ ਵੀ ਨੌਜਵਾਨੋ, ਠੀਕ ਹੋ ਬਈ?
ਹਾਂਜੀ, ਠੀਕ ਠਾਕ।
ਠੀਕ ਆ। ਮਾਲਵੇ ਦੇ ਪੰਜਾਬੀ ਇਹ ਆਪਣਾ ਫੇਸਬੁੱਕ ਤੇ।
लो भाई, ਪਾਣੀ ਪੀਓ, ਪਾਣੀ ਪੀਓ।
ਬੋਲੋ।
ਲੈ ਲੈ, ਪਾਣੀ ਪੀਓ। आजा भाई।
ਇੱਥੇ ਆਪਾਂ ਕੋਈ ਵੀ ਘਰ ਨਹੀਂ ਰਹਿਣ ਦੇਣਾ ਹੈਗਾ। ਸਾਰੇ ਘਰਾਂ ਦੇ ਭਾਈ, ਘਰਾਂ ਦੇ ਕੰਬਲ ਭੇਜ ਦੇਣੇ ਆ ਆਪਾਂ। ਕੋਈ ਗਰੀਬ ਆ, ਕੋਈ ਅਮੀਰ ਆ, ਸਾਰਿਆਂ ਦੇ ਘਰੇ ਪਾਣੀ ਵੜਿਆ ਹੋਇਆ ਵਾ। ਆਪਾਂ ਸੇਵਾ ਇਹ ਕਰਨ ਆਏ ਆ ਹਜ਼ੂਰ ਸਾਹਿਬ ਤੋਂ ਆਪਣੇ ਸਿੰਘ।
ਪਿੰਡ ਦੇ ਮੁੰਡਿਆਂ ਨੇ ਵੀ ਬਹੁਤ ਮਦਦ ਕੀਤੀ ਨਾਲ।
ਬਾਬਾ ਜੀ, ਇੱਕ ਹੋਰ ਲੈ ਆਈਏ ਇੱਧਰ।
ਤੇ ਮੁੱਕ ਜਾਂਦੇ, ਹੋਰ ਚੱਕ ਲੈਂਦੇ ਗਠਲੀ। ਤੇ ਐਂ ਫੜ ਫੜ ਕੇ, ਕੱਢ ਕੱਢ ਕੇ ਨਾਲ ਫੜਾਈ ਗਏ ਨੇ। ਛੇਤੀ ਕੰਮ ਆਪਣਾ ਨਿਬੜੀ ਗਿਆ ਵਾ।
ਦੋ ਦੇ ਦਿਓ ਬਾਈ।
ਚੱਲਦੇ ਚੱਲਦੇ ਨਾ ਪ੍ਰਧਾਨ ਦੀ ਇੰਟਰਵਿਊ ਕਰੀਏ।
ਪ੍ਰਧਾਨ ਦੀ ਇੰਟਰਵਿਊ ਕੋਈ ਨਾ, ਜ਼ਰੂਰ ਲੈਂਦੇ ਆਪਾਂ, ਨਾਲ ਨਾਲ ਤੁਰੇ ਜਾਂਦੇ ਹਾਂ। ਵੀ ਆਪਾਂ ਕੋਈ ਘਰ ਛੱਡਿਆ ਹੀ ਨਹੀਂ ਹੈਗਾ, ਸਾਰੇ ਘਰਾਂ 'ਚ ਆਪਾਂ ਕੰਬਲ ਦੇ ਕੇ ਤੁਰੇ ਜਾਂਦੇ ਹਾਂ। ਕੋਈ ਵੀ ਨਾਰਾਜ਼ ਆਪਾਂ ਕੀਤਾ ਹੀ ਨਹੀਂ। ਇੱਧਰ ਆਹ ਘਰਾਂ 'ਚ ਬਹੁਤ ਪਾਣੀ ਖੜ੍ਹਾ ਸੀ, ਹੁਣ ਵੀ ਪਾਣੀ ਖੜ੍ਹਾ ਹੈ ਬਹੁਤ ਜ਼ਿਆਦਾ।
आओ बेटा, आजा, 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 है ना घर वाले, चले। हाँ, कोई नहीं, घर वाला है। चलो बेटा। हैगा कोई? है भैया तो वो दे दो। कहीं कितने
ਗੇਟ 'ਚ ਜਾ ਕੇ ਦੇਵਾਂਗੇ, ਗੇਟ 'ਚ।
ਹਾਂਜੀ ਪ੍ਰਧਾਨ ਜੀ, ਕਿਵੇਂ ਲੱਗਦਾ ਘਰ ਘਰ ਜੀ ਵੰਡ ਕੇ?
ਬਹੁਤ ਵਧੀਆ ਜੀ, ਸਭਨਾਂ ਨੂੰ ਮਿਲਦੇ ਆ।
ਹਾਂਜੀ।
ਬਹੁਤ ਵਧੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਪੀੜਤ ਪਰਿਵਾਰ ਆ ਜਿਹੜੇ, ਹਾਂਜੀ। ਇਹਨਾਂ ਨੂੰ ਜਿਹੜੇ ਘਰ ਘਰ ਵਿਚਾਰਿਆਂ ਨੂੰ ਕੰਬਲ ਪਹੁੰਚਾਏ ਆ। ਆਪਣੇ ਹਜ਼ੂਰ ਸਾਹਿਬ ਵੱਲ ਤੋਂ ਭਾਈ ਤੇਗਾ ਸਿੰਘ ਦੇ ਭਾਈ ਸਾਹਿਬ ਤੇ ਰਿਸ਼ਤੇਦਾਰ ਗੁਜਰਾਤ ਤੋਂ, ਤੇ ਉਹ ਦੀਪੀ ਜੀ, ਉਸ ਤੋਂ ਬਾਅਦ ਅਸੀਂ ਪੰਜਾਬ ਵੱਲ ਤੋਂ ਆਏ ਹੋਏ ਹਾਂ ਜੀ।
ਹਾਂਜੀ।
ਇਹ ਆ ਵੀ ਜੀ ਕੋਈ ਘਰ ਸਭ ਨੂੰ ਮਿਲੂਗਾ ਮਾਤਾ ਜੀ ਕੋਲ।
ਸਭ ਨੂੰ ਮਿਲ ਜਾਂਦੇ, ਘਰ ਘਰ ਦੇਈ ਜਾਂਦੇ ਆ ਪਿੱਛੇ।
ਹਾਂਜੀ।
ਨਹੀਂ, ਉੱਧਰ ਨਹੀਂ।
ਦੇਤਾ ਹੀ ਦੇਤਾ।
ਮੈਂ ਕੁੜੀਆਂ ਪ੍ਰਾਹੁਣੀਆਂ।
ਕੋਈ ਨਹੀਂ, ਮਿਲ ਜੂਗਾ ਜੀ, ਸਭ ਨੂੰ ਮਿਲ ਜੂ। ਆਹ ਲੈ ਲਓ ਜੀ, ਲੈ ਲਓ, ਬਸ ਠੀਕ ਹੈ ਜੀ।
ਨਾਰਾਜ਼
ਆ ਜੀ, ਕੋਈ ਨੀ। ਦੇਖੋ ਜੀ, ਪਿੰਡ ਦਾ ਵਧੀਆ ਸਾਥ ਆ।
ਬਹੁਤ ਵਧੀਆ ਜੀ।
ਪਿੰਡ ਵਾਲੇ ਵੀ ਇਹ ਕਹਿ ਰਹੇ ਵੀ ਕੋਈ ਘਰ ਰਹਿ ਨਾ ਜਾਵੇ।
ਆਹ ਖੁਸ਼ ਕਿੰਨੇ ਨੇ ਮੁੰਡੇ?
ਹਾਂਜੀ, ਬੜੇ ਖੁਸ਼ ਆ ਜੀ।
ਵੀ ਕੋਈ ਰਹਿ ਨਹੀਂ ਆਊਗਾ। ਅਸੀਂ ਘਰ ਜਿਹੜਾ ਤੁਸੀਂ ਕਰ ਰਹੇ ਹੋ ਵੀ ਉਪਰਾਲਾ ਵੀ ਘਰ ਘਰ ਜਾਣ ਦਾ।
ਪਿੰਡ ਦਾ ਧੰਨਵਾਦ ਜ਼ਿਆਦਾ ਜੀ।
ਹਾਂਜੀ।
ਨਹੀਂ ਤਾਂ ਸਾਨੂੰ ਹੁਣ ਕੀ ਪਤਾ ਜੀ ਕੌਣ ਲੈ ਗਿਆ, ਕੌਣ ਰਹਿ ਗਿਆ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੇ ਆਪ ਹੀ ਵਿਚਾਰਿਆਂ ਨੇ ਵੰਡੇ ਆ।
ਹਾਂਜੀ, ਅਸੀਂ ਉਹਨਾਂ ਨਾਲ ਹੈਗੇ ਆ।
ਧੰਨਵਾਦ ਆ ਜੀ। ਵਾਹਿਗੁਰੂ ਕਿਰਪਾ ਕਰੇ ਮਾਲਕ ਸੱਚੇ।
ਨਾ, ਉਹ ਉੱਥੇ ਕੁ ਲੈ ਆਵਾਂ ਕਿ ਇੱਧਰ ਵਰਤਾਏ ਜਾਣਗੇ?
ਵੀ ਪਿੰਡ ਦੇ ਨੌਜਵਾਨ ਨਾਲ ਲੱਗੇ ਹੋਏ ਨੇ।
ਹਾਂਜੀ, ਹਾਂਜੀ।
ਤੇ ਘਰ ਘਰ ਕੰਬਲ ਪਹੁੰਚ ਰਹੇ ਨੇ। ਕੋਈ ਘਰ ਇਹੋ ਜਿਹਾ ਨਹੀਂ ਰਿਹਾ ਜਿੱਥੇ ਨਹੀਂ ਕੰਬਲ ਪਹੁੰਚੂਗਾ।
ਪਿੰਡ ਦਾ ਕੀ ਨਾਮ ਹੈ ਜੀ ਇਹਦਾ?
ਘੁਮਰਾਏ। ਘੁਮਰਾਏ ਆਪਣੇ ਦਰਿਆ ਦੇ ਨਾਲ ਲੱਗਦਾ ਜਮਾ ਜੀ? ਦਰਿਆ ਦੇ ਨਾਲ ਲੱਗਦਾ ਜੀ ਇਹ।
ਘੁਮਰਾਏ ਪਿੰਡ ਹੈ ਜੀ।
ਹਾਲਾਤ ਤੁਹਾਨੂੰ ਦਿਖਾਈ ਜਾਂਦੇ ਨਾਲ ਜ਼ਮੀਨ ਦੇ ਵੀ ਕੀ।
ਤੁਸੀਂ ਜੀ ਦੇਖੀ ਜਾ ਰਹੇ ਹੋ। ਹਾਂ। ਆਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਕੱਲੇ ਕੱਲੇ ਘਰ ਨੂੰ ਕੰਬਲ ਮਿਲਿਆ ਹੈ। ਹਾਂਜੀ। ਵੀ ਕੋਈ ਰਹਿ ਨਾ ਜਾਵੇ।
ਰਹਿ ਨਾ ਜਾਵੇ।
ਬਹੁਤ ਬਹੁਤ ਧੰਨਵਾਦ ਆ। ਇੱਥੋਂ ਜਿਹੜਾ ਬਾਰਡਰ ਹੈ, ਹਾਂਜੀ, ਕੋਈ 2-2.5 ਮੀਲ ਤੇ ਹੈ ਜੀ ਪਾਕਿਸਤਾਨ ਦਾ।
ਬਿਲਕੁਲ, ਬਿਲਕੁਲ।
ਬਹੁਤ ਬਹੁਤ ਪਿੰਡ ਦਾ ਧੰਨਵਾਦ ਆ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕਿਵੇਂ ਲੱਗਦਾ ਘਰ ਘਰ ਕੰਬਲ ਪਹੁੰਚਾ ਰਹੇ ਹਾਂ ਅਸੀਂ? ਵਧੀਆ ਲੱਗਦਾ ਜੀ? ਅੱਛਾ, ਘੱਟ ਸੁਣਦਾ। ਠੀਕ ਆ, ਕੋਈ ਨਹੀਂ। ਠੀਕ ਆ।
ਆਪਣੇ ਹਜ਼ੂਰ ਸਾਹਿਬ ਤੋਂ, ਕਿਆ ਨਾਮ ਉਹਨਾਂ ਦਾ?
ਤੇਗਾ ਸਿੰਘ ਦੇ ਭਰਾ।
ਤੇਗਾ ਸਿੰਘ, ਰਾਜਾ ਸਿੰਘ, ਉਹਨਾਂ ਨੇ ਆਹ ਕੰਬਲਾਂ ਦੀ ਸੇਵਾ ਕੀਤੀ ਆ। ਹਜ਼ੂਰ ਸਾਹਿਬ ਤੋਂ ਆਏ, ਸਾਡੇ ਪ੍ਰਧਾਨ ਜੀ ਨੂੰ ਉਹਨਾਂ ਨੇ ਫੋਨ ਕੀਤਾ। ਅਸੀਂ ਨਵੇਂ ਸ਼ਹਿਰ ਤੋਂ ਆਏ ਹਾਂ ਜੀ। ਆ ਕੇ ਰਲ ਵਰਤ ਕੇ ਇਸ ਪਿੰਡ ਦਾ ਹਾਲ ਦੇਖਿਆ, ਬਹੁਤ ਬੁਰਾ ਹਾਲ ਸੀ। ਇਹ ਕੋਈ ਕੰਬਲਾਂ ਨਾਲ ਹੱਲ ਨਹੀਂ ਹੋ ਜਾਣਾ, ਇਹ ਤਾਂ ਇੱਕ ਥੋੜ੍ਹੀ ਜਿਹੀ ਮਦਦ ਆ ਪਿਆਰ ਦੀ। ਬਾਕੀ ਇਸ ਪਿੰਡ ਦੇ ਵਿੱਚ ਦੇਖਿਆ, ਕਈਆਂ ਨੇ ਵੀ ਕਿਹਾ, ਹੋਰ ਵੀ ਕਿਸੇ ਗੱਲ ਦੀ ਸਮੱਸਿਆ ਹੋਊਗੀ, ਅਗਲੇ ਗੇੜੇ ਹੋਰ ਜ਼ਰੂਰ ਕਰਾਂਗੇ।
ਸਾਨੂੰ ਦੱਸ ਦਿਓ ਜੀ।
ਪਿੰਡ ਦਾ ਬੜਾ ਧੰਨਵਾਦ ਆ ਤੇ ਆਪਣੇ ਸਾਰੇ ਭਰਾਵਾਂ ਦਾ। ਇੱਧਰ ਸਰਦਾਰ ਗੁਰਦੇਵ ਸਿੰਘ ਜੀ ਪ੍ਰਧਾਨ ਆਏ ਹੋਏ ਨੇ, ਮਿੱਠਣ ਸਿੰਘ ਜੀ ਪ੍ਰਧਾਨ, ਤੇ ਮੈਂ ਆਪਣੇ ਦੂਸਰਾ ਕਿਹੜਾ ਜੀ?
ਨੀਟੂ ਸਿੰਘ।
ਨੀਟੂ ਸਿੰਘ ਜੀ ਪ੍ਰਧਾਨ ਆਏ ਹੋਏ ਨੇ। ਪਿੰਡ ਵਾਸੀਆਂ ਦਾ ਵੀ ਬੜਾ ਧੰਨਵਾਦ ਹੈ। ਜਿਸ ਤਰ੍ਹਾਂ ਵੀ ਅਸੀਂ ਪਿਆਰ ਨਾਲ ਵੰਡੇ, ਉਸੇ ਤਰੀਕੇ ਨਾਲ ਲੈ ਕੇ ਜਾਂਦੇ ਰਹੇ, ਨਹੀਂ ਤਾਂ ਖੂਨ ਖੂਨ ਹੋ ਜਾਂਦਾ। ਬੜੇ ਬੱਚੇ ਬੜੇ ਲਾਇਕ ਆ, ਬੜਾ ਪਿੰਡ ਬੜਾ ਲਾਇਕ ਆ। ਜੇ ਗਾਹਾਂ ਨੂੰ ਕੋਈ ਇਹੋ ਜਿਹੀ ਸਮੱਸਿਆ ਹੋਈ, ਜ਼ਰੂਰ ਕਰਾਂਗੇ ਜੀ ਹੋਰ ਵੀ। ਮਹਾਰਾਜ ਤੰਦਰੁਸਤੀ ਰੱਖੇ, ਸਮੱਸਿਆ ਪਾਵੇ ਹੀ ਨਾ।
ਬਿਲਕੁਲ ਪਾਵੇ ਨਾ ਜੀ। ਆਹ ਦੇਖ ਲਓ ਜੀ ਹਾਲਾਤ ਪਾਣੀ ਦੇ, ਝੋਨੇ ਨਾਲ ਸਾਰੇ ਖਰਾਬ ਹੋਏ, ਦੂਰ ਤੱਕ ਦੇਖ ਲਓ ਜੀ।
ਬਰਬਾਦ ਹੀ ਹੋ ਗਈ। ਪਾਰਟੀ ਨਹੀਂ। ਹਾਂਜੀ। ਫਲੱਡ ਆਇਆ ਪਾਣੀ ਦੇ, ਫਸਲ ਸਾਰੀ ਜਾਂਦੀ ਲੱਗੀ। ਹਾਂਜੀ। ਅਸੀਂ ਵੀ ਬੇਨਤੀ ਕਰਦੇ ਹਾਂ ਆਪਣੇ ਪ੍ਰਧਾਨਗੀ ਵੱਲ ਤੋਂ, ਗੁਰਦੇਵ ਸਿੰਘ ਡਾਂਗ ਸੂਬਾ ਪ੍ਰਧਾਨ, ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਜਿਹੜੇ ਵੀ ਕੋਈ ਮਕਾਨਾਂ ਦੇ ਨੁਕਸਾਨ ਹੋਇਆ, ਜਿਹੜੇ ਜਿਹੜੇ ਫਸਲ ਦੇ ਨੁਕਸਾਨ ਹੋਇਆ, ਪਸ਼ੂ ਪਾ ਦੇ ਨੁਕਸਾਨ ਹੋਇਆ, ਤੇ ਇਹਨਾਂ ਦੇ ਉੱਪਰ ਕਿਰਪਾ ਕੀਤੀ ਜਾਵੇ, ਇਹਨਾਂ ਦੀ ਜਲਦ ਤੋਂ ਜਲਦੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਕਰਦਾ ਜੀ ਪੰਜਾਬ ਸਰਕਾਰ ਦਾ, ਸਾਰੇ ਪਿੰਡ ਦਾ ਧੰਨਵਾਦ ਹੈ, ਸਾਰੇ ਮਿੱਤਰ।
ਆ ਜਾਓ ਜੀ, ਆਹ ਦੇਖੋ ਜੀ, ਸਾਰੇ ਕੱਪੜੇ ਖਰਾਬ ਹੋ ਗਏ ਜੀ।
ਚਲੋ ਬਈ ਛੋਟਿਓ ਬੱਚਿਓ, ਦੇਖੋ, ਦੇਖੋ।
ਬਾਬੇ ਦੀ ਚੀਜ਼ ਬਚੀ ਨਹੀਂ, ਸਭ ਗਲ ਗਈ। ਮੰਜੇ ਮੰਜੇ ਸਭ ਖਰਾਬ ਹੋ ਗਏ।
ਅੱਛਾ, ਸਾਰੇ ਖਰਾਬ ਹੋ ਗਏ।
ਸਾਥ ਦੇਣਗੇ, ਜਿੰਨੀਆਂ ਵੀ ਜਥੇਬੰਦੀਆਂ ਪਹੁੰਚਣਗੀਆਂ। ਅਪੀਲ ਕਰਾਂਗੇ ਜੀ, ਇਸ ਪਿੰਡ ਦੇ ਵਿੱਚ ਜੋ ਚੀਜ਼ ਲੋੜ ਪੈ ਰਹੀ ਹੈ, ਜ਼ਰੂਰ ਪਹੁੰਚਿਓ ਜੀ।
ਲਓ ਮਾਤਾ ਜੀ।
सेवा बाकी रहो भाई, सेवा भेजते हैं।
ਇੱਧਰ ਪਾਣੀ ਆ ਗਿਆ ਸੀ ਅੰਦਰ ਕੋਈ।
ਆਓ ਦੇਖੋ।
नहीं, नहीं, जरूर आगे सेवा की मदद जरूर करेंगे थोड़ी सी।
ਇੱਧਰ ਕਾਫੀ ਮਾਰ ਕੀਤਾ ਪਾਣੀ ਨੇ।
उधर का रहे हैं?
ਹੋ ਜਾਓ, ਹੋ ਜਾਓ ਅੱਗੇ ਜੀ।
आइए, आजा भाई, कोई बड़ा मेरी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਤੱਕ ਆਏ ਪਾਣੀ?
बने और एकता बता के और पंजाब में।
ਹਾਂ, ਬਹਿ ਗਿਆ ਨਾ।
ਆਹ ਹੱਥ ਪੈਣ ਡਿਆ ਪਿਆ ਵਿੱਚ, ਆ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ, ਬਿਲਕੁਲ।
ਥੋੜਾ ਹੋਏ। ਦੇ ਦੇ, ਦੇ ਦੇ।
ਕਿਹਦਾ ਦੇਖਣਾ ਜੀ ਘਰ ਆਹ?
ਉਹਦਾ।
ਉਹ ਇੱਧਰ ਵੀ ਦੇਖ ਲਈਏ।
ਕਿਹਦਾ ਘਰ ਖਰਾਬ ਹੋਇਆ?
ਬਹੁਤ ਘਰ ਖਰਾਬ ਹੋਏ ਨੇ, ਸਾਰੇ ਘਰਾਂ ਦੀ ਵੀਡੀਓ ਬਣਾ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੀ ਹੈ ਜਬ ਉਹ ਆਪਣੀਆਂ ਵੀਡੀਓ।
जरूरत है किसी भी परिस्थिति में भेजेगा।
ਅੱਛਾ, ਵਿਧਵਾ ਜੀ।
ਹਾਂਜੀ, ਆਹ ਦੇਖੋ।
ਬਹਿ ਗਿਆ ਘਰ ਜੀ।
ਤੇ ਜਿਹੜੇ ਵੀਰਾਂ ਨੇ ਕੋਈ ਘਰਾਂ ਦੀ ਸੇਵਾ ਲੈਣੀ ਹੋਵੇ ਤਾਂ ਜ਼ਰੂਰ ਇੱਥੇ ਪਹੁੰਚ ਸਕਦੇ ਨੇ। ਭੈਣੇ, ਕਿਹੜਾ ਪਿੰਡ ਆ ਜੀ ਇਹ?
ਪਿੰਡ ਭਮਰਾ।
ਤੇ ਠੀਕ ਹੈ, ਤੇ ਇੱਥੇ ਤੁਸੀਂ ਨਾ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਕਿਹੜੀ ਜਗ੍ਹਾ ਨੇ। ਮੈਂ ਪਿੱਛੇ ਵੀ ਦੇਖਿਆ ਕਈ ਘਰਾਂ ਦਾ ਨੁਕਸਾਨ ਹੋਇਆ ਇੱਥੇ।
ਆਉਂਦੇ ਹੀ ਨਹੀਂ ਗਾਂਹ ਤੱਕ।
ਬਾਰਡਰ ਤੇ ਪਿੰਡ ਅਖੀਰਲਾ ਹੈ।
ਪਿੰਡ ਭਮਰਾ ਹੈ।
ਭਮਰਾ।
ਹਾਂਜੀ, ਇੱਕ ਪਰਲਾ ਪਿੰਡ ਘਰ ਵੀ ਉਹਦੇ ਵਿੱਚ।
ਤੇ ਆਹ ਦੇਖੋ ਜੀ, ਇੱਥੇ ਵੀ ਤੇੜਾਂ ਪੈ ਗਈਆਂ ਘਰ ਤੇ, ਬਿਲਕੁਲ ਥੱਲੇ ਨੀਂਹ ਬੈਠ ਚੁੱਕੀਆਂ ਨੇ।
ਅੱਛਾ ਜੀ। ਉਹ ਵਿਚਾਰੀ।
ਤੇ ਜਿਹੜੇ ਵੀਰਾਂ ਨੇ ਕਹਿੰਦੇ ਸੀ ਨਾ ਜੀ ਅਸੀਂ ਪਿੰਡ ਗੋਦ ਲੈ ਲਿਆ,
ਅੱਛਾ, ਪਿੱਛੇ ਮੁੜ
ਨਹੀਂ ਆਉਂਦੇ, ਪਿੱਛੇ ਪਿੱਛੇ ਮੁੜ ਜਾਂਦੇ ਆ।
ਕੋਈ ਘਰਾਂ ਚੋਂ ਪਹੁੰਚਦਾ ਕਰਨ।
ਪਿੰਡਾਂ ਦਾ ਨੁਕਸਾਨ ਹੈ, ਬਾਰਡਰ ਤੇ।
ਬਹੁਤ ਲੋਕਾਂ ਚੋਂ ਆਪਾਂ ਸੁਣਿਆ ਵੀ ਕਿਸੇ ਨੇ ਪੰਜ ਪਿੰਡ ਲੈ ਲਏ, ਕਿਸੇ ਨੇ 25 ਪਿੰਡ ਲੈ ਲਏ, ਕਿਸੇ ਨੇ ਕੁਛ ਕਿਹਾ। ਪਰ ਆਹ ਜਿਹੜੇ ਹਾਲਾਤ ਨੇ, ਇਹ ਆ ਕੇ ਦੇਖ ਕੇ ਹੀ ਪਤਾ ਲੱਗਣਗੇ ਨਾ ਭੈਣੇ।
ਹਾਂਜੀ।
ਕੋਈ ਪਹੁੰਚਿਆ ਇੱਥੇ ਤੁਹਾਡੇ ਕੋਲੇ?
ਨਹੀਂ, ਮੇਰੇ ਕੋਲ ਤੱਕ ਪਹੁੰਚੇ ਨਹੀਂ, ਕੋਈ ਸੇਵਾ, ਬਸ ਰਾਸ਼ਨ ਦੀ ਸੇਵਾ।
ਕੋਈ ਸੰਸਥਾ ਨਹੀਂ, ਕੋਈ ਸੇਵਾ, ਕੋਈ ਅੱਜ ਤੱਕ ਕੋਈ ਆਏ ਨਹੀਂ ਜੀ।
ਰਾਸ਼ਨ ਦੀ ਸੇਵਾ ਕੀਤੀ, ਕੰਬਲਾਂ ਦੀ ਕੀਤੀ, ਪਰ ਆਹ ਜਿਹੜੀ ਕੋਈ ਫਰਸ਼ਾਂ ਵਗੈਰਾ ਦੀ ਹੈ, ਇਹ ਮੈਂ ਕਿਹਾ ਵੀ ਮੈਂ ਵਿਧਵਾ ਔਰਤ ਹਾਂ ਤੇ ਮਤਲਬ ਵੀ।
जरूर बेनती करेंगे, आगे भी बड़ी बड़ी संस्था है, उनसे भी कि वहाँ जा मकानों मकान की सेवा करो जी।
ਆਹ ਦੇਖੋ ਜੀ।
यहाँ आएंगे जो घर की बड़ी बड़ी चीजें हैं।
ਘਰ ਸਾਰਾ ਬਹਿ ਚੁੱਕਿਆ
ਬਾਬਾ ਜੀ, ਆਪਾਂ ਤੇ ਜੇ ਨੁਕਸਾਨ ਹੈ ਤੇ ਵੇਖ ਕੇ ਦੇ ਦਿਓ, ਜੇ ਨਹੀਂ ਤੇ ਨਾ ਦਿਓ, ਆਪਾਂ ਇਹੋ ਜਿਹਾ ਪੈਸਾ ਨਹੀਂ ਲੈਣਾ ਚਾਹੁੰਦੇ ਜੀ।
ਸੇਵਾ ਕਰੋ ਜੀ।
ਅਸੀਂ ਅਪੀਲ ਕਰਾਂਗੇ, ਜਿਹੜੇ ਕਹਿੰਦੇ ਸੀ ਨਾ ਵੀ ਅਸੀਂ 25 ਪਿੰਡ ਲੈ ਲਏ, ਪੰਜ ਪਿੰਡ ਲੈ ਲਏ, ਅਸੀਂ ਇੰਨਾ ਕਰੋੜ ਰੁਪਈਆ ਦੇ ਰਹੇ ਹਾਂ, ਅਸੀਂ ਇੰਨਾ ਲੱਖ ਰੁਪਈਆ ਦੇ ਰਹੇ ਹਾਂ।
ਪਿੰਡ ਕਿਹੜੇ ਸਾਂਭੇ ਤੁਸੀਂ?
ਇਸ ਪਿੰਡਾਂ ਦੇ ਵਿੱਚ ਆ ਕੇ ਪਤਾ ਕਰਨਾ।
ਸਾਡੇ ਤੱਕ ਨਹੀਂ ਪਹੁੰਚੇ, ਸਾਡੇ ਵਾਸਤੇ ਸਾਨੂੰ ਪਤਾ ਨਹੀਂ।
जी। आगे तक आपकी आवाज पहुंचेंगी जी, बस।
हाँ जी।
जरूर बेनती करेंगे जी, बस ये चीज लाएगी।
ਇਹ ਵਿਧਵਾ ਨੂੰ ਤੇ ਲੋਕੀ ਕਹਿੰਦੇ ਚੱਲ ਕੋਈ ਨਹੀਂ, ਵਿਧਵਾ ਦਾ ਕਰਕੇ ਇੱਥੋਂ ਤੱਕ ਕੋਈ ਆਉਂਦਾ ਹੀ ਨਹੀਂ ਸਾਡੇ ਘਰ ਤੱਕ।
ਕਿੰਨੇ ਬੱਚੇ ਜੀ ਆਪਣੇ?
ਇੱਕੋ ਬੇਟਾ ਵਾ।
ਅੱਛਾ ਜੀ।
ਹਾਂ।
ਚਲੋ। ਦੇਖੇ ਮਿੱਤਰ ਪਰੇ ਜੀ।
ਇੱਧਰ ਵੀ ਆ ਦੇਖ, ਆ ਵੀ ਮਾਰ ਲਈ।
है जी, सबसे ज्यादा मार यहाँ पड़ी है, तो सेवा की ਲੋੜ यहाँ पे है, तो जो भी देखो।
ਹੈ ਹੀ ਇੱਕੋ ਜਿਹੇ ਜੇ।
ਇਹ ਪਿੰਡ ਨੂੰ ਵੀ ਬਹੁਤ ਮਾਰ ਪਾਣੀ ਦੀ ਮਾਰ ਪਈ ਹੋਈ ਆ।
ਇੱਧਰ ਦੇ ਦਿਓ।
ਇਹ ਰਾਵੀ ਬਿਆਸ ਦੇ।
ਆਹ ਵੱਖਰਾ ਕਰ ਦਿਓ।
ਹਾਂਜੀ ਬਾਈ। ਨਹੀਂ ਨਹੀਂ ਜੀ, ਬਹੁਤ ਬਹੁਤ ਧੰਨਵਾਦ ਜੀ।
ਆ ਜਾਓ ਵੀਰ ਜੀ। ਆਈ ਓਏ, ਹੱਥ ਪਾ ਇੱਕ ਬੰਦੇ।
ਦੇਖਿਓ ਜੀ ਪ੍ਰਧਾਨ ਜੀ।
ਕਿੰਨੇ ਕਰੇ ਤੇ?
ਪੰਜ ਦੇ ਦਿਓ ਜੀ ਇੱਥੇ।
खोलो, खोलो। देखो, पाँच है कि पाँच, एक ही घंटे आने लगे।
ਆਪਣਾ ਲਿਓ ਨਾ। ਇਹ ਚੱਲ ਆ, ਇਹਨਾਂ ਨੂੰ ਵੀ ਫੜਾਓ।
ਆਹ ਤੀਜਾ ਵੀ ਦੇ ਦਿਓ।
भाई जी, आप जानते हो।
ਹਾਂ, ਤਿੰਨ ਹੋ ਗਏ ਜੀ, ਦੋ ਰਹਿ ਗਏ ਇਹਨਾਂ ਦੇ।
ਦੋ ਰਹਿ ਗਏ, ਦੋ।
नहीं है तो ऐसा नहीं, देने आए हैं सेवा।
ਇੱਕ ਰਹਿ ਗਿਆ ਜੀ।
ਉਧਰ ਇੱਕ ਕਰੇ ਤਾਂ ਦੋ ਕੇ।
ਲਓ ਜੀ, ਹੋ ਗਏ ਜੀ। ਪੰਜ ਹੋ ਗਏ ਜੀ।
ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਆਹ ਪਿੰਡਾਂ ਤੱਕ ਆਵਾਜ਼, ਜਿਹੜੀ ਪਿੰਡਾਂ ਦੀ ਆਵਾਜ਼ ਹੈ, ਇਹ ਤੁਹਾਡੇ ਤੱਕ ਪਹੁੰਚੇ। ਇਹ ਹੈਗੇ ਲੋੜਵੰਦ।
ਇਹ ਤਾਂ ਦੇ ਦਿਓ ਜੀ ਇਹਨਾਂ ਨੂੰ।
नुकसान देखो, ये घर पूरा गिर चुको है। अभी घर को बनाने के लिए, फिर से खड़े के लिए जो भाई हैं, पीड़ित परिवार है, आज उनको रहने को घर को नहीं है। तो जो भी संगत है, पर ध्यान।
ਗੁਰਮੀਤ ਸਿੰਘ ਜੀ, ਆਜੋ ਥੋੜਾ ਅੱਗੇ, ਹਨੇਰਾ ਪੈਂਦਾ ਇੱਥੇ। ਉਰੇ ਨੂੰ ਆਜੋ। ਹਾਂ ਜੀ, ਇੱਥੇ ਆਜੋ।
ਇਹ ਪਿੰਡ ਦਾ ਨਾ ਚੌਂਕੀਦਾਰ ਆ ਵੀ ਜੇ ਇਹਨਾਂ ਕੋਲ।
ਅੱਛਾ ਜੀ, ਤੁਸੀਂ
ਇਹਨਾਂ ਦਾ ਹੜ੍ਹ ਪਾਣੀ ਆਉਣ ਕਰਕੇ ਤੇ ਇਹਨਾਂ ਦਾ ਇਸੇ ਕਮਰੇ 'ਚ ਰਹਿੰਦੇ ਸੀ।
ਅੱਛਾ ਜੀ।
ਤਿੰਨ ਬੇਟੇ ਇਹਨਾਂ ਤੇ ਬਾਕੀ ਇੱਕ ਵਿਆਹਿਆ ਜੇ।
ਹਾਂਜੀ।
ਤੇ ਪਾਣੀ ਆਉਣ ਕਰਕੇ ਇਹਨਾਂ ਦਾ ਕਮਰਾ ਡਿੱਗਾ ਜੀ।
ਤੁਸੀਂ ਇਸੇ ਪਿੰਡ ਦੇ ਮੋਹਤਬਰ?
ਹਾਂਜੀ, ਹਾਂਜੀ ਸਰ।
ਆਹ ਦੇਖੋ ਜੀ, ਨਵਾਂ ਘਰ ਬਣਿਆ ਹੈ ਵਾ ਤੇ ਤੇੜਾਂ ਆਈ ਹੋਈਆਂ ਨੇ। ਹਾਂਜੀ। ਸਰਪੰਚ ਸਾਹਿਬ।
ਹਾਂਜੀ, ਹਾਂਜੀ।
ਤੁਹਾਡਾ ਤਾਂ ਸਾਰੇ ਪਿੰਡ ਦਾ ਹੀ ਬਾਹਲਾ ਜੀ।
ਹਾਂਜੀ, ਬਹੁਤ ਮਾੜਾ ਹਾਲ ਜੀ, ਆਹ ਸਾਰਾ ਨਾ ਘਰ।
ਜਿਵੇਂ ਆਪਣੇ ਦਲਜੀਤ ਸਿੰਘ ਨੇ 10 ਪਿੰਡ, 15 ਪਿੰਡ, 20 ਪਿੰਡ ਸਾਂਭੇ ਹੋਏ ਨੇ, ਉੱਥੇ ਤੱਕ ਤੁਹਾਡੀ ਪਹੁੰਚ ਹੋਈ ਨਹੀਂ ਜੀ?
ਹਾਂਜੀ।
ਵੀ ਗਾਇਕ ਨੇ ਆਪਣੇ।
ਨਾ, ਨਾ, ਸਾਡੇ ਗਾਇਕ ਕੋਈ ਨਹੀਂ ਆਇਆ।
ਨਹੀਂ, ਉਹਨਾਂ ਨੇ ਵੀ ਇਹ ਐਲਾਨ ਕਰਤਾ, ਤੁਸੀਂ ਉਹਨਾਂ ਤੱਕ ਪਹੁੰਚ ਕਰਨੀ ਸੀਗੀ।
ਅਸੀਂ ਕੀਤੀ ਨਹੀਂ ਜੇ, ਪਹੁੰਚ ਨਹੀਂ।
ਕੀਤੀ ਨਹੀਂ ਹੈਗੀ।
ਨਹੀਂ ਕੀਤੀ।
ਚਲੋ, ਆਪਾਂ ਆਪਦੇ ਚੈਨਲ ਰਾਹੀਂ ਪਾਵਾਂਗੇ ਉਹਨਾਂ ਨੂੰ।
ਹਾਂਜੀ, ਤੁਸੀਂ ਠੀਕ ਹੈ ਜੀ।
ਅੰਦਰ ਵੇਖੋ ਬਾਬਾ ਜੀ, ਉਧਰ ਕਰ ਲਓ ਇਹਨਾਂ ਨੂੰ, ਅੰਦਰ ਕਰ ਲਿਆ ਅੰਦਰ। ਉਹ ਅੱਗੇ ਜਾ ਕੇ ਹੋਵੇ। ਉਹ ਬਾਬਾ ਜੀ, ਲਾਈਟ ਜਗਾਈ ਨਹੀਂ। ਉਹ ਦੇਖੋ, ਸਾਰਾ ਪਾਣੀ ਜਾ ਕੇ ਅੰਦਰ, ਸਾਰਾ ਕਮਰਾ, ਕੰਧ ਵਿੱਚ ਥੱਲੇ ਉਹ।
ਆਹ ਕੰਧ ਟਾਈਪ। ਅੱਛਾ।
ਸਰਕਾਰਾਂ ਦਾ ਬਣਦਾ ਜੀ।
ਸਰਕਾਰਾਂ ਦਾ ਬਣਦਾ ਇਹ। ਬਿਲਕੁਲ। ਚਲੋ ਠੀਕ ਆ ਜੀ।
ਪਿੰਡ ਕਾਫੀ ਸੀਗਾ, ਆਪਾਂ ਵੀ ਸਾਰੇ ਤਕਰੀਬਨ ਸਾਰਾ ਪਿੰਡ ਕਰ ਦਿੱਤਾ, ਹੁਣ ਥੋੜੇ ਜਿਹੇ ਘਰ ਰਹਿ ਗਏ, ਇਹ ਵੀ ਆਪਾਂ ਕਰੀ ਜਾਂਦੇ ਆ। ਬਹੁਤ ਘਰ ਤੁਹਾਨੂੰ ਵੀਡੀਓ ਵੀ ਦਿਖਾਤੀ ਆ ਜਿਹੜੇ ਘਰ ਵਿਚਾਰੇ ਦੇ ਖਰਾਬ ਹੋਏ ਹੋਏ ਨੇ। ਤੇ ਆਜੋ ਵੀ ਘਰ ਦੇਖਦੇ।
ਠੀਕ ਆ ਜੀ। ਆਹ ਦੇਖੋ, ਬੰਦ ਕਰ ਲਓ ਮੋਟਰ। ਸਤਿ ਸ਼੍ਰੀ ਅਕਾਲ। ਪਾਣੀ ਪੀ ਲਿਆ ਜੀ। ਉਹ ਘਰ ਆ ਜੀ। ਲਿਆ ਵੀ ਦੇਖੀ ਮਿੱਤਰ, ਦੇਖੀ ਥੋੜਾ ਜਿਹਾ ਅੱਗੇ ਹੋਵੋ। ਸਰਪੰਚ ਸਾਹਿਬ, ਜੇ 100 ਘਰ ਆ, 100 ਘਰਾਂ ਚੋਂ ਤਕਰੀਬਨ ਅੱਧੇ ਕੁ ਦਾ ਘਰ ਟੁੱਟ ਹੀ ਪਿਆ।
ਹਾਂਜੀ, ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸਾਡੇ ਪਿੰਡ ਦਾ ਜੀ। ਬੜਾ ਨੁਕਸਾਨ।
ਇੱਧਰ ਕਿਵੇਂ ਆ? ਇੱਧਰ ਵੀ ਉਹੀ ਹਾਲ ਆ।
ਇਹ ਸਾਰੇ
पानी के अंदर ही गांव के अंदर पानी भर चुके हैं। और ये गांव के अंदर हम सर्वे कर रहे हैं, ये गांव में हम खड़े हैं और ये चीज हमने अपने आंखन से देखी है, गांव के आदमी बता रहे हैं सारे।
राजा भाई, सामान सारो ना वो ही।
पिलन, बेड, जो भी इनकी जो जरूरत चीज़ थी, वो बाढ़ के आने से पूरी खत्म हो गई है। तो गरीब के लिए तो यही बहुत बड़ी चीज़ है, मेहनत मजदूरी करके ये करें। तो आज यहाँ जरूर है, सेवा की ਲੋੜ है और चढ़ बढ़ के सेवा करो इनकी। जो गरीब को लगे कि हमारे मुल्क के अंदर कोई सिख परिवार ने हमारी मदद करी है। ਵਾਹਿਗੁਰੂ ਜੀ ਕਾ ਖਾਲਸਾ।
12 ਮਹੀਨੇ ਪਾਣੀ ਚੱਲਦਾ, ਇਹ ਡੈਮ ਦਾ ਪਾਣੀ ਆ। ਮੇਰੀ ਧਿਆਨ ਨਾਲ ਗੱਲ ਸੁਣਿਓ, ਇਹ ਉਹ ਉੱਥੇ ਦਰਿਆ ਚੱਲਦਾ ਜਿੱਥੇ ਰੇਤਾ ਪਈ।